ਬਾਈਬਲ ਉਹ ਕਿਤਾਬ ਹੈ ਜਿਸ ਵਿੱਚ ਨਬੀਆਂ ਰਾਹੀਂ ਪਰਮੇਸ਼ਵਰ ਦੀ ਇੱਛਾ ਲਿਖੀ ਗਈ ਹੈ। ਬਾਈਬਲ ਬਹੁਤ ਸਾਰੀਆਂ ਭਵਿੱਖਬਾਣੀਆਂ ਨਾਲ ਬਣੀ ਹੈ। ਭਵਿੱਖਬਾਣੀਆਂ ਵਿੱਚੋਂ ਉਹਨਾਂ ਵਿੱਚੋਂ ਬਹੁਤ ਸਾਰੀਆਂ ਆਧੁਨਿਕ ਵਿਗਿਆਨ ਦੁਆਰਾ ਸਾਬਤ ਕੀਤੀਆਂ ਗਈਆਂ ਸਨ। ਧਰਤੀ ਉੱਪਰੋਂ ਤੋਂ ਰੋਟੀ ਨਿਕਲਦੀ ਹੈ, ਪਰ ਉਹਦਾ ਹੇਠਲਾ ਧਰਤੀ ਹਿੱਸਾ ਅੱਗ ਜਿਹਾ ਬਣ ਜਾਂਦਾ ਹੈ। ਅਯੂਬ ਦੀ ਕਿਤਾਬ ਲਗਭਗ ਪੰਦਰਾਂ ਸੌ ਬੀਸੀ ਵਿੱਚ ਲਿਖੀ ਗਈ ਸੀ। ਉਸ ਸਮੇਂ ਕੋਈ ਨਹੀਂ ਸਮਝ ਸਕਿਆ ਕਿ ਇਸ ਆਇਤ ਦਾ ਕੀ ਅਰਥ ਹੈ। ਜੇ ਧਰਤੀ ਦੇ ਹੇਠਾਂ ਅੱਗ ਹੈ ਜਿਸ ਤੋਂ ਭੋਜਨ ਆਉਂਦਾ ਹੈ, ਤਾਂ ਜ਼ਮੀਨ ਗਰਮ ਹੋਣੀ ਚਾਹੀਦੀ ਹੈ, ਪਰ ਅਜਿਹਾ ਨਹੀਂ ਹੈ। ਇਹ ਕੁਝ ਅਜਿਹਾ ਸੀ ਜਿਸ ਨੂੰ ਉਸ ਸਮੇਂ ਦੇ ਲੋਕ ਨਹੀਂ ਸਮਝ ਸਕਦੇ ਸੀ। ਹਾਲਾਂਕਿ, ਜਿਵੇਂ ਕਿ ਵੀਹਵੀਂ ਸਦੀ ਵਿੱਚ ਧਰਤੀ ਦੀ ਅੰਦਰੂਨੀ ਬਣਤਰ ਦੀ ਖੋਜ ਕੀਤੀ ਗਈ ਸੀ, ਅਯੂਬ ਦੀ ਕਿਤਾਬ ਵਿੱਚ ਜੋ ਲਿਖਿਆ ਗਿਆ ਸੀ, ਉਹ ਸੱਚ ਸਾਬਤ ਹੋਇਆ। ਉੱਨੀ ਸੌ ਨੌਂ ਵਿੱਚ ਭੂਚਾਲ ਦੀਆਂ ਲਹਿਰਾਂ ਦੁਆਰਾ ਮੰਟਲ ਦੀ ਖੋਜ ਕੀਤੀ ਗਈ ਸੀ। ਉੱਨੀ ਸੌ ਚੌਦਾਂ ਵਿੱਚ ਬਾਹਰੀ ਕੋਰ ਦੀ ਖੋਜ ਕੀਤੀ ਗਈ ਸੀ। ਉੱਨੀ ਸੌ ਛੱਤੀ ਵਿੱਚ ਅੰਦਰੂਨੀ ਕੋਰ ਦੀ ਖੋਜ ਕੀਤੀ ਗਈ ਸੀ। ਇਹ ਬੁਨਿਆਦੀ ਗਿਆਨ ਹੈ ਜੋ ਅਸੀਂ ਅੱਜਕੱਲ੍ਹ ਵਿਗਿਆਨ ਕਲਾਸਾਂ ਵਿੱਚ ਸਿੱਖਦੇ ਹਾਂ, ਪਰ ਮਨੁੱਖਜਾਤੀ ਨੂੰ ਇਸ ਨੂੰ ਲੱਭੇ ਲਗਭਗ ਇੱਕ ਸੌ ਸਾਲ ਹੀ ਹੋਏ ਹਨ। ਉਹ ਤਾਂ ਪਾਣੀ ਦੀਆਂ ਬੂੰਦਾਂ ਉਤਾਂਹ ਖਿੱਚਦਾ ਹੈ, ਜਿਹੜੀਆਂ ਉਹਦੀ ਭਾਫ਼ ਤੋਂ ਮੀਂਹ ਬਣ ਕੇ ਵਰ੍ਹਦੀਆਂ ਹਨ ਅਤੇ ਉਹ ਆਦਮੀ ਉੱਤੇ ਬਹੁਤਾਇਤ ਨਾਲ ਟਪਕਦੀਆਂ ਹਨ। ਅਸੀਂ ਆਸਾਨੀ ਨਾਲ ਸਮਝ ਸਕਦੇ ਹਾਂ ਕਿ ਇਹ ਜਲ ਚੱਕਰ ਹੈ। ਜਲ ਚੱਕਰ, ਜਿਸ ਵਿੱਚ ਵਾਸ਼ਪੀਕਰਨ, ਸੰਘਣਾਪਣ ਅਤੇ ਵਰਖਾ ਦੀ ਪ੍ਰਕਿਰਿਆ ਹੁੰਦੀ ਹੈ। ਸੋਲਾਂ ਤੋਂ ਸਤਾਰ੍ਹਵੀਂ ਸਦੀ ਵਿੱਚ ਪਾਣੀ ਦੇ ਵਿਗਿਆਨਕ ਪੇਰੋਲਟ ਅਤੇ ਮੈਰੀਓਟ ਦੁਆਰਾ ਖੋਜਿਆ ਗਿਆ। ਸੀਨ ਨਦੀ ਰਾਹੀਂ ਉਹਨਾਂ ਨੇ ਖੋਜ ਕੀਤੀ ਕਿ ਜਦੋਂ ਪਾਣੀ ਮੀਂਹ ਜਾਂ ਬਰਫ਼ ਦੇ ਰੂਪ ਵਿੱਚ ਧਰਤੀ ਉੱਤੇ ਡਿੱਗਦਾ ਹੈ, ਤਾਂ ਇਸ ਦਾ ਚੌਂਹਠ ਪ੍ਰਤੀਸ਼ਤ ਵਾਸ਼ਪੀਕਰਨ ਹੋ ਜਾਂਦਾ ਹੈ ਅਤੇ ਵਾਯੂਮੰਡਲ ਵਿੱਚ ਵਾਪਸ ਆ ਜਾਂਦਾ ਹੈ, ਅਤੇ ਇਸ ਦਾ ਪੱਚੀ ਫੀਸਦ ਨਦੀਆਂ ਵਿੱਚ ਵਹਿੰਦਾ ਹੈ, ਇਸ ਦਾ ਗਿਆਰਾਂ ਪ੍ਰਤੀਸ਼ਤ ਭੂਮੀਗਤ ਪਾਣੀ ਬਣ ਜਾਂਦਾ ਹੈ ਅਤੇ ਧਰਤੀ ਵਿੱਚ ਵਹਿ ਜਾਂਦਾ ਹੈ। ਹਾਲਾਂਕਿ, ਲਗਭਗ ਪੰਦਰਾਂ ਸੌ ਬੀ ਸੀ ਦੇ ਆਸ-ਪਾਸ ਬਾਈਬਲ ਵਿੱਚ ਲਿਖਿਆ ਗਿਆ ਸੀ। ਜਲ ਚੱਕਰ ਆਮ ਗਿਆਨ ਹੈ ਜਿਸ ਨੂੰ ਅਸੀਂ ਅੱਜ ਕੱਲ੍ਹ ਸਾਇੰਸ ਕਲਾਸਾਂ ਵਿੱਚ ਸਿੱਖਦੇ ਹਾਂ, ਪਰ ਉਹਨਾਂ ਦਿਨਾਂ ਦੇ ਲੋਕ ਇਸ ਨੂੰ ਕਦੇ ਨਹੀਂ ਸਮਝ ਸਕਦੇ ਸੀ। ਇਸ ਤੱਥ ਨੂੰ ਲੱਭਣ ਲਈ ਮਨੁੱਖਜਾਤੀ ਨੂੰ ਲੰਬੇ ਸਮੇਂ ਅਤੇ ਵਿਗਿਆਨਕ ਤਰੀਕਿਆਂ ਦੀ ਲੋੜ ਸੀ। ਪਰ ਬਾਈਬਲ ਨੇ ਇਸ ਤੱਥ ਨੂੰ ਹਜ਼ਾਰਾਂ ਸਾਲ ਪਹਿਲਾਂ ਹੀ ਦਰਜ ਕਰ ਲਿਆ ਹੈ।
ਫਿਰ ਕੀ ਤੁਸੀਂ ਜਾਣਦੇ ਹੋ ਕਿ ਲੋਕ ਕਿਉਂ ਨਹੀਂ ਮੰਨਦੇ ਕਿ ਸੱਚ ਹੈ? ਇਹ ਇਸ ਲਈ ਹੈ ਕਿਉਂਕਿ ਬਾਈਬਲ ਆਪਣੇ ਸਮੇਂ ਤੋਂ ਬਹੁਤ ਅੱਗੇ ਹੈ। ਕਿਉਂਕਿ ਜੋ ਬਾਈਬਲ ਵਿੱਚ ਲਿਖਿਆ ਗਿਆ ਸੀ ਉਹ ਹਜ਼ਾਰਾਂ ਸਾਲਾਂ ਬਾਅਦ ਹੋਣ ਵਾਲਾ ਸੀ, ਇਸ ਲਈ ਉਸ ਯੁੱਗ ਦੇ ਲੋਕਾਂ ਲਈ ਇਸ ਨੂੰ ਸਮਝਣਾ ਔਖਾ ਸੀ। ਦੁਨੀਆ ਜਿਸ ਵਿੱਚ ਅਸੀਂ ਰਹਿ ਰਹੇ ਹਾਂ, ਉਹ ਬਹੁਤ ਤੇਜ਼ ਰਫ਼ਤਾਰ ਨਾਲ ਬਦਲ ਰਹੀ ਹੈ। ਕੀ ਤੁਸੀਂ ਇੱਕ ਹਜ਼ਾਰ ਜਾਂ ਤਿੰਨ ਹਜ਼ਾਰ ਸਾਲਾਂ ਬਾਅਦ ਦੁਨੀਆ ਦੀ ਕਲਪਨਾ ਕਰ ਸਕਦੇ ਹੋ? ਕਿਉਂਕਿ ਬਾਈਬਲ ਵਿੱਚ ਭਵਿੱਖ ਦੀਆਂ ਗੱਲਾਂ ਦਰਜ ਹਨ, ਇਸ ਲਈ ਉਹ ਉਸ ਸਮੇਂ ਦੇ ਲੋਕਾਂ ਲਈ ਤੱਥ ਨਹੀਂ, ਸਗੋਂ ਭਵਿੱਖਬਾਣੀਆਂ ਸੀ। ਭਵਿੱਖਬਾਣੀਆਂ ਪੂਰੀਆਂ ਹੋਈਆਂ ਅਤੇ ਮਨੁੱਖੀ ਇਤਿਹਾਸ ਬਣ ਗਈਆਂ ਅਤੇ ਉਹ ਵਿਗਿਆਨ ਦੁਆਰਾ ਸੱਚ ਸਾਬਤ ਹੋਈਆਂ। ਇਸ ਲਈ ਬਾਈਬਲ ਭਵਿੱਖਬਾਣੀ ਦੀ ਕਿਤਾਬ, ਇਤਿਹਾਸ ਦੀ ਕਿਤਾਬ ਅਤੇ ਇੱਕ ਵਿਗਿਆਨ ਦੀ ਕਿਤਾਬ ਹੈ। ਅਜਿਹਾ ਇਸ ਲਈ ਹੈ ਕਿਉਂਕਿ ਬਾਈਬਲ ਮਨੁੱਖ ਦੀਆਂ ਯੋਜਨਾਵਾਂ ਦੁਆਰਾ ਨਹੀਂ ਲਿਖੀ ਗਈ ਸੀ। ਅਸੀਂ ਇਹ ਵੀ ਜਾਣਦੇ ਹਾਂ ਕਿ ਥੋੜ੍ਹੇ ਸਮੇਂ ਬਾਅਦ ਕੀ ਹੋਣ ਵਾਲਾ ਹੈ। ਤਾਂ ਅਸੀਂ ਇਹ ਕਿਵੇਂ ਜਾਣਾਂਗੇ ਕਿ ਹਜ਼ਾਰ ਸਾਲਾਂ ਵਿੱਚ ਕੀ ਹੋਣ ਵਾਲਾ ਹੈ? ਬਾਈਬਲ ਉਹ ਕਿਤਾਬ ਹੈ ਜਿਸ ਵਿੱਚ ਨਬੀਆਂ ਰਾਹੀਂ ਪਰਮੇਸ਼ਵਰ ਦੀ ਇੱਛਾ ਲਿਖੀ ਗਈ ਹੈ। ਬਾਈਬਲ ਵਿੱਚ ਇੱਕ ਭਵਿੱਖਬਾਣੀ ਹੈ ਜੋ ਅਜੇ ਤੱਕ ਪੂਰੀ ਨਹੀਂ ਹੋਈ ਹੈ। ਭਵਿੱਖਬਾਣੀ ਵਿੱਚ ਇੱਕ ਹਿੱਸਾ ਹੈ ਜੋ ਸਿੱਧੇ ਤੌਰ ਤੇ ਤੁਹਾਡੇ ਭਵਿੱਖ ਨਾਲ ਸੰਬੰਧਿਤ ਹੈ। ਕਿਹੜੀ ਭਵਿੱਖਬਾਣੀ ਹੈ ਜੋ ਆਖਿਰ ਵਿੱਚ ਪੂਰੀ ਹੋਵੇਗੀ? ਕਿਰਪਾ ਕਰਕੇ ਉਸ ਭਵਿੱਖਬਾਣੀ ਬਾਰੇ ਪੜ੍ਹੋ।